ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਲਖਪਤ ਰਾਏ ਹਰਮੰਦਰ ਸਾਹਿਬ ਆਉਂਦਾ ਹੈ ਤੇ ਉੱਥੇ ਬੇਅਦਬੀ ਕਰਨੀ ਸ਼ੁਰੂ ਕਰ ਦਿੰਦਾ ਹੈ। ਇਤਿਹਾਸਕਾਰ ਇੱਥੇ ਇਹ ਵੀ ਦੱਸਦੇ ਹਨ ਕਿ ਉਸਨੇ ਹਰਮੰਦਰ ਸਾਹਿਬ ਦੀ ਇਮਾਰਤ ਨੂੰ ਵੀ ਨੁਕਸਾਨ ਪਹੁੰਚਾਇਆ ਸੀ। ਲਖਪਤ ਰਾਏ ਤੋਂ ਬਾਅਦ ਆਉਂਦਾ ਹੈ ਅਬਦਾਲੀ। ਅਬਦਾਲੀ ਦਾ ਵੈਰ ਜਦੋਂ ਸਿੱਖਾਂ ਨਾਲ ਪਿਆ ਤਾਂ ਉਸਨੇ ਆਪਣੇ ਦੋਵਾਂ ਪੁੱਤਰਾਂ ਜਹਾਨ ਖਾਨ ਤੇ ਤੈਮੂਰ ਖਾਨ ਨੂੰ ਭੇਜਿਆ। ਹਰਮੰਦਰ ਸਾਹਿਬ ਆਉਣ ਤੋਂ ਬਾਅਦ ਉਹਨਾਂ ਨੇ ਹਰਮੰਦਰ ਸਾਹਿਬ ਦੇ ਸਰੋਵਰ ਦੀ ਬੇਅਦਬੀ ਕਰਨੀ ਸ਼ੁਰੂ ਕਰ ਦਿੱਤੀ। ਉਸ ਵਿੱਚ ਉਹਨਾਂ ਨੇ ਪਸ਼ੂ ਦੀਆਂ ਹੱਡੀਆਂ ਹੋਰ ਗੰਦ ਪਿੱਲ ਨਾਲ ਭਰ ਦਿੱਤਾ ਤੇ ਜਦੋਂ ਇਸ ਗੱਲ ਦਾ ਪਤਾ ਸਿੱਖ ਕੌਮ ਦੇ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੀ ਫੌਜ ਇਕੱਠੀ ਕੀਤੀ ਤੇ ਦੋਵਾਂ ਨਾਲ, ਤੈਮੂਰ ਖਾਨ ਤੇ ਜਹਾਨ ਖਾਨ ਨਾਲ ਜੰਗ ਲੜੀ ਤੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਲਈ ਆਪਣਾ ਸੀਸ ਸ਼ਹਾਦਤ ਵਿੱਚ ਭੇਟ ਕੀਤਾ ਸੀ। ਇੱਥੇ ਹੀ ਅਬਦਾਲੀ ਨਹੀਂ ਰੁਕਦਾ। ਜਦੋਂ ਵੱਡਾ ਘੱਲੂਘਾਰਾ ਹੁੰਦਾ ਹੈ ਤਾਂ ਉਸਨੇ ਲਗਭਗ ਸਿੱਖਾਂ ਦੀ ਅੱਧੀ ਕੌਮ ਨੂੰ ਖਤਮ ਕਰ ਦਿੱਤਾ ਸੀ ਤੇ ਕਾਬਲ ਵੱਲ ਵਾਪਸ ਜਾਂਦਿਆਂ ਹੋਇਆਂ ਉਸਨੇ ਹਰਮੰਦਰ ਸਾਹਿਬ ਦੀ ਪਵਿੱਤਰ ਇਮਾਰਤ ਨੂੰ ਵੀ ਤੋਪਾਂ ਤੇ ਗੋਲਿਆਂ ਨਾਲ ਢਹਿ ਢੇਰੀ ਕਰ ਦਿੱਤਾ ਸੀ। ਉਹ ਸੋਚਦਾ ਸੀ ਕਿ ਹੁਣ ਮੈਂ ਸਿੱਖਾਂ ਦੀ ਅੱਧੀ ਕੌਮ ਖਤਮ ਕਰ ਦਿੱਤੀ ਹੈ ਤੇ ਉਹਨਾਂ ਦੇ ਸਭ ਤੋਂ ਪਵਿੱਤਰ ਅਸਥਾਨ ਨੂੰ ਵੀ ਢਹਿ ਢੇਰੀ ਕਰ ਦਿੱਤਾ ਹੈ, ਤਾਂ ਇਹ ਕੌਮ ਕਈ ਪੁਸ਼ਤਾਂ ਤੱਕ ਹੁਣ ਸਿਰ ਨਹੀਂ ਚੱਕ ਸਕੇਗੀ। ਪਰ ਅਬਦਾਲੀ ਇਹ ਭੁੱਲ ਗਿਆ ਸੀ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਥਾਪਿਆ ਹੋਇਆ ਖਾਲਸਾ ਸੀ। ਇਹ ਜੋ ਸਿੱਖ ਸਨ, ਇਹ ਧੰਨ ਗੁਰੂ ਨਾਨਕ ਦੇਵ ਜੀ ਦੇ ਸਿੱਖ ਸਨ। ਫਿਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਸਰਹੰਦ ਉੱਤੇ ਹਮਲਾ ਕੀਤਾ ਤੇ ਹਰਮੰਦਰ ਸਾਹਿਬ ਦੀ ਕੀਤੀ ਹੋਈ ਬੇਅਦਬੀ ਦਾ ਅਬਦਾਲੀ ਤੋਂ ਬਦਲਾ ਲੈਂਦੇ ਹਨ। ਉਹਨਾਂ ਦੁਆਰਾ ਨਵਾਜਿਆ ਗਿਆ ਗਵਰਨਰ ਨੂੰ ਮਾਰ ਦਿੰਦੇ ਹਨ ਤੇ ਸਰਹੰਦ ਨੂੰ ਲੁੱਟ ਕੇ ਦੁਬਾਰਾ ਹਰਮੰਦਰ ਸਾਹਿਬ ਜੀ ਦੀ ਉਸਾਰੀ ਕਰਵਾਈ ਜਾਂਦੀ ਹੈ। ਜਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਸਰਹੰਦ ਨੂੰ ਲੁੱਟਿਆ ਸੀ ਤਾਂ ਇਸ ਤੋਂ ਬਾਅਦ ਉਹਨਾਂ ਨੇ ਚਾਦਰ ਲਿਆ ਕੇ ਪਰਿਕਰਮਾ ਵਿੱਚ ਵਿਛਾ ਦਿੱਤੀ ਸੀ ਤੇ ਉਸ ਉੱਤੇ ਸੱਤ ਲੱਖ ਰੁਪਏ ਉਸ ਟਾਈਮ ਇਕੱਠੇ ਕਰ ਦਿੱਤੇ ਸਨ ਤੇ ਇਹ ਰੁਪਏ ਦਿੱਤੇ ਗਏ ਸਨ ਕਰੋੜੀ ਮੱਲ ਨੂੰ ਤੇ ਦੇਸਰਾਜ ਮਿਸਤਰੀ ਦੀ ਜ਼ਿੰਮੇਵਾਰੀ ਲਾਈ ਗਈ ਸੀ ਹਰਮੰਦਰ ਸਾਹਿਬ ਦੀ ਉਸਾਰੀ ਕਰਨ ਲਈ ਦੁਬਾਰਾ ਤੋਂ। ਇੱਥੇ ਇਹ ਗੱਲ ਵੀ ਬਹੁਤ ਘੱਟ ਸੰਗਤ ਨੂੰ ਪਤਾ ਹੈ ਕਿ ਜੋ ਅੱਜ ਦੀ ਇਹ ਬਣੀ ਹੋਈ ਇਮਾਰਤ ਹੈ, ਇਹ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਬਣਾਈ ਸੀ, ਨਾ ਕਿ ਧੰਨ ਗੁਰੂ ਹਰ ਧੰਨ ਗੁਰੂ ਅਰਜਨ ਦੇਵ ਜੀ ਦੀ ਬਣਾਈ ਹੋਈ ਹੈ। ਉਸ ਨੂੰ ਤਾਂ ਅਬਦਾਲੀ ਨੇ ਢਹਿ ਢੇਰੀ ਕਰ ਦਿੱਤਾ ਸੀ। ਹੁਣ ਹਰਮੰਦਰ ਸਾਹਿਬ ਦੀ ਜੋ ਇਮਾਰਤ ਬਣਾਈ ਗਈ ਸੀ, ਇਹ ਬਹੁਤ ਮਜ਼ਬੂਤ ਅਤੇ ਪੱਕੀ ਬਣਵਾਈ ਗਈ ਸੀ। ਇਸ ਨੂੰ ਬਣਾਉਣ ਦੇ ਲਈ ਨਾਨਕਸ਼ਾਹੀ ਇੱਟ ਵਰਤੀ ਗਈ ਸੀ, ਜਿਸ ਦੀ ਮੋਟਾਈ ਹੁੰਦੀ ਸੀ ਇੱਕ ਇੰਚ ਤੇ ਚੌੜਾਈ ਹੁੰਦੀ ਸੀ ਤਿੰਨ ਇੰਚ ਤੇ ਲੰਬਾਈ ਸੀ ਅਠਾਰਾਂ ਇੰਚ। ਤੇ ਇੱਥੇ ਧੰਨ ਗੁਰੂ ਅਰਜਨ ਦੇਵ ਜੀ ਦੇ ਕੀਤੇ ਹੋਏ ਬਚਨ ਸਹੀ ਸਾਬਤ ਹੋ ਗਏ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਇੱਕ ਵਾਰ ਕੱਚਾ ਬਣੇਗਾ ਤੇ ਬਾਅਦ ਵਿੱਚ ਇਹ ਢਹਿ ਕੇ ਪੱਕਾ ਬਣੇਗਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।